ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਤੀਸਰਾ। ਸੁਲਤਾਨ ਬਾਜ਼ ਬਹਾਦਰ, ਦਾਨਾ ਅਤੇ ਉਸ ਦੇ ਚਾਰ ਸਿਪਾਹੀਆਂ ਪੌ ਪੁੱਟਦੇ ਨੂੰ ਮੰਦਰ ਨੇੜੇ ਨਰਮਦਾ ਨਦੀ ਦੇ ਇੱਕ ਪਾਸੇ ਆਪਣੇ ਘੋੜੇ ਬੰਨ੍ਹ ਦਿੱਤੇ। ਸੁਲਤਾਨ ਨੇ ਕਿਸੇ ਤਰ੍ਹਾਂ ਦੇ ਖ਼ਤਰੇ ਬਾਰੇ ਪਹਿਲਾਂ ਪੜਤਾਲ ਕਰ ਲਈ ਸੀ। ਗੁੱਝੇ ਹਥਿਆਰ ਉਹਨਾਂ ਲੰਬੇ ਝੋਲਿਆਂ ਵਿੱਚ ਲੁਕੋਏ ਹੋਏ ਸਨ। ਸਿਪਾਹੀਆਂ ਨੂੰ ਝਿੱਗੀ ਵਿੱਚ ਛੱਡ ਕੇ ਦੂਜੇ ਪੈਰੀਂ ਉਹ ਮੰਦਰ ਦੇ ਪਿਛਵਾੜੇ ਦੜੇ ਰਹੇ। ਧੜਕਦੇ ਦਿਲਾਂ ਨਾਲ ਉਹ ਰੂਪਮਤੀ ਦੀ ਉਡੀਕ ਕਰਨ ਲੱਗੇ। ਦਾਨੇ ਦੀ ਪ੍ਰਸ਼ੰਸਾ ਨੇ ਸੁਲਤਾਨ ਦੇ ਦਿਲ ਅਜਿਹੀ ਚੁਆਤੀ ਲਾ ਦਿੱਤੀ, ਜਿਹੜੀ ਧੁਖਦੀ-ਧੁਖਦੀ ਭਾਂਬੜ ਬਣ ਗਈ ਸੀ। ਹੁਣ ਰੂਪਾ ਨੂੰ ਸੁਣੇ ਬਿਨਾਂ ਅੰਦਰਲੀ ਭੜਕਣਾ ਸ਼ਾਂਤ ਨਹੀਂ ਹੁੰਦੀ ਸੀ। ਰਾਗ ਵਿੱਦਿਆ ਦਾ ਉਹ ਸ਼ੌਕੀਨ ਨਹੀਂ ਸੀ, ਆਸ਼ਿਕ ਵੀ ਸੀ। ਆਪੇ ਨੂੰ ਉਹ ਸੁਰ ਸੁਲਤਾਨ ਅਖਵਾ ਕੇ ਵਧੇਰੇ ਖੁਸ਼ ਹੁੰਦਾ ਸੀ। ਦਰਬਾਰੀ ਗਾਇਕਾ ਹੀਰਾ ਬਾਈ ਦੀ ਉਹ ਬਹੁਤ ਕਦਰ ਕਰਦਾ ਸੀ। ਜਦੋਂ ਉਹ ਜ਼ਰੂਰੀ ਰਾਜਸੀ ਕੰਮਾਂ ਲਈ ਬਾਹਰ ਨਾ ਗਿਆ ਹੁੰਦਾ, ਤਵਾਇਫ਼ ਉਸ ਨੂੰ ਆਪਣੇ ਖ਼ਾਸ ਮਹਿਲ ਬੁਲਾ ਕੇ ਸੁਣਦਾ ਸੀ। ਜੀਅ ਵਿੱਚ ਆਉਂਦੀ ਤਾਂ ਸਰੰਦਾ ਲੈ ਕੇ ਸੰਗਤ ਕਰਨ ਨਾਲ ਬਹਿ ਜਾਂਦਾ। ਅਰੋਹੀ ਸੁਰਾਂ ਉੱਤੇ ਉਹ ਥੋੜ੍ਹਾ ਬਹੁਤ ਅਲਾਪ ਦਾ ਸਾਥ ਦਿੰਦਾ, ਪਰ ਗਾਉਣਾ ਉਸ ਦੇ ਵੱਸ ਦਾ ਰੋਗ ਨਹੀਂ ਸੀ, ਕਿਉਂਕਿ ਰਿਆਜ਼ ਲਈ ਉਹ ਸਮਾਂ ਨਹੀਂ ਕੱਢ ਸਕਦਾ ਸੀ। ਪਰ ਗਵੱਈਏ ਨੂੰ ਉਹ ਬਹੁਤ ਆਦਰ-ਮਾਣ ਤੇ ਇਨਾਮ ਵੀ ਦਿੰਦਾ ਸੀ। ਦਾਨੇ ਨੇ ਰੂਪਮਤੀ ਦੀ ਕੁਝ ਅਜਿਹੀ ਸਿਫ਼ਤ ਕਰ ਮਾਰੀ ਕਿ ਦਿਲ ਦੀਆਂ ਬਰੂਹਾਂ ਤੱਕ ਖਿੱਚਿਆ ਗਿਆ। ਦਾਨਾ ਹੀਰਾ ਬਾਈ ਨੂੰ ਛੱਪੜੀ ਅਤੇ ਕੁਮਾਰੀ ਰੂਪਮਤੀ ਨੂੰ ਵਗਦੀ ਨਰਮਦਾ ਆਖਦਾ ਸੀ। ਸੁਲਤਾਨ ਲਈ ਹੀਰਾ ਬਾਈ ਤੋਂ ਚੰਗੇਰੇ ਗਾਉਣਾ ਇੱਕ ਅਚਰਜ ਬਣ ਕੇ ਰਹਿ ਗਿਆ ਸੀ। ਉਹ ਨਰਮਦਾ ਦੀ ਗਹਿਰਾਈ ਜਾਣ ਕੇ ਆਪਣੇ ਅਚਰਜ ਦੀ ਨਿਵਰਤੀ ਚਾਹੁੰਦਾ ਸੀ। ਸ਼ੰਖ ਅਤੇ ਘੜਿਆਲ ਦੀ ਗੂੰਜ ਨੇ ਉਹਨਾਂ ਨੂੰ ਚੇਤੰਨ ਕਰ ਦਿੱਤਾ। ਥੋੜ੍ਹੇ ਪਲਾਂ ਪਿੱਛੋਂ ਦੋ ਸਫੇਦ ਮੂਰਤਾਂ ਨਦੀ ਦੀਆਂ ਪੌੜੀਆਂ ਉਤਰ ਰਹੀਆਂ ਸਨ। ਦਾਨਾ ਨੇ ਸੁਲਤਾਨ ਦੇ ਕੰਨ ਬਲੇਲ ਪਾਈ, "ਹਜ਼ੂਰ, ਰੂਪਮਤੀ ਤੇ ਉਸ ਦੀ ਸਹੇਲੀ ਨਰਮਦਾ ਦੀ ਚਰਨਾਤਮ ਲੈਣ ਜਾ ਰਹੀਆਂ ਹਨ।" "ਉਹ ਤਾਂ ਠੀਕ ਹੈ, ਅਸੀਂ ਥੋੜ੍ਹਾ ਦੂਰ ਹਾਂ। ਪੂਰਾ ਚਾਨਣ ਨਾ ਹੋਣ ਕਰਕੇ ਕੁਝ ਵਿਖਾਈ ਨਹੀਂ ਦੇਣਾ।" ਸੁਲਤਾਨ ਨੇ ਵੇਖਣ ਦੀ ਤਾਂਘ ਜ਼ਾਹਿਰ ਕੀਤੀ। "ਜਦੋਂ ਪ੍ਰਾਰਥਨਾ ਪੂਰੀ ਕਰਕੇ ਬਾਹਰ ਆਈਆਂ, ਸੂਰਜ ਦੀ ਲੋਅ ਵਿੱਚ ਖੁੱਲ੍ਹੇ ਦਰਸ਼ਨ ਹੋ ਜਾਣਗੇ। ਰੂਪਮਤੀ ਪਰਦਾ ਨਹੀਂ ਕਰਦੀ। ਉਸ ਨੂੰ ਮੰਦਰ ਦੀ ਲਗਨ ਕਿਵੇਂ ਲੱਗ ਗਈ? ਉਹ ਆਪਣੇ ਮਹਿਲ ਵੀ ਰਿਆਜ਼ ਕਰ ਸਕਦੀ ਹੈ।" "ਨਹੀਂ, ਉਸ ਆਪਣੇ ਗੁਰੂਦੇਵ ਤੋਂ ਬਹੁਤਾ ਕੁਝ ਸਿੱਖਿਆ ਲੱਗਦਾ ਹੈ। ਲੋਕ ਦੱਸਦੇ ਹਨ, ਉਹ ਰਾਗ ਦੇ ਸੂਰਜ ਹਨ। ਰਾਣਾ ਪਰਮਾਨੰਦ ਮਰਨ ਤੋਂ ਪਹਿਲਾਂ ਆਪਣੀ ਪੁੱਤਰੀ ਗੁਰੂਦੇਵ ਨੂੰ ਸੌਂਪ ਗਿਆ ਸੀ। ਮੈਂ ਪਤਾ ਕੀਤਾ ਸੀ, ਗੁਰੂਦੇਵ ਹੀ ਰੂਪਮਤੀ ਦੇ ਹੁਣ ਸਭ ਕੁਝ ਹਨ।" ਖ਼ਬਰ-ਰਸਾਂ ਨੇ ਆਪਣੇ ਮਾਲਕ ਨੂੰ ਜਾਣਕਾਰੀ ਦਿੱਤੀ।
ਜਦੋਂ ਦੋਵੇਂ ਦੇਵੀਆਂ ਨਦੀ ਦੇ ਪਵਿੱਤਰ ਜਲ ਨਾਲ ਮੁਖ ਸੁੱਚੇ ਕਰਕੇ ਬਾਹਰ ਆਈਆਂ, ਬੂਟਿਆਂ ਵਿੱਚ ਲੁਕਿਆ ਸੁਲਤਾਨ ਕੁਝ ਨਾ ਵੇਖ ਸਕਿਆ, ਪਰ ਲੱਗਾ ਦੋ ਫਰਿਸ਼ਤੇ ਚੰਬੇਲੀ ਦੀ ਸੁਗੰਧ ਖਿਲਾਰ ਕੇ ਮੰਦਰ ਜਾ ਪਹੁੰਚੇ ਹਨ। ਬਾਜ਼ ਬਹਾਦਰ ਦੇ ਮਨ ਸੁਲਤਾਨੀ ਰੋਹ ਜਾਗ ਪਿਆ। ਮੈਂ ਕਾਹਦਾ ਬਾਜ਼ ਬਹਾਦਰ ਹਾਂ? ਕਿਉਂ ਨਾ ਦਬਿਸ਼ ਮਾਰ ਕੇ ਰਿਆਸਤ ਖੋਹ ਲਵਾਂ? ਇੱਥੇ ਕੀਹਨੇ ਮੁਕਾਬਲਾ ਕਰਨਾ ਹੈ? ਰਿਆਸਤ ਅਸਲੋਂ ਕਮਜ਼ੋਰ ਹੈ। ਸ਼ਾਹੀ ਫਰਮਾਨ ਨਾਲ ਰੂਪਮਤੀ ਨੂੰ ਆਪਣੇ ਮਹਿਲ ਹਾਜ਼ਰ ਕਰ ਲਵਾਂ। ਨਹੀਂ, ਇਉਂ ਨਹੀਂ, ਇਹ ਕੋਮਲ ਸੁਰਾਂ ਦਾ ਕਤਲ ਹੋਵੇਗਾ। ਇਹ ਕੋਮਲ ਸੁਰਾਂ ਦਾ ਕਤਲ ਹੋਵੇਗਾ। ਰਾਜਪੂਤੀ ਅਣਖ ਸਤੀ ਹੋਣ ਵੱਲ ਵੀ ਤੁਰ ਸਕਦੀ ਹੈ। ਸੁੱਚੀ ਭਾਵਨਾ ਨੂੰ ਮਿੱਧ ਕੇ ਖੁਸ਼ਬੂ ਨਹੀਂ ਪਾਈ ਜਾ ਸਕਦੀ। ਬਹਾਦਰੀ ਪੱਥਰ ਚਿੱਤਤਾ ਦਾ ਦੂਜਾ ਨਾਮ ਹੈ। ਰੋਹਬ ਤਿਆਗ ਕੇ ਸ਼ਰਧਾ ਪਿਆਰ ਨਾਲ ਮਿਲਣਾ ਵਧੀਆ ਨਤੀਜੇ ਪੈਦਾ ਕਰਦਾ ਹੈ। ਆਖ਼ਰ ਨੂੰ ਉਹ ਰਾਜਕੁਮਾਰੀ ਹੈ, ਕੋਮਲ ਹਿਰਦੇ ਵਾਲੀ ਕਲਾਕਾਰ। ਐਨ ਉਦੋਂ ਹੀ ਮੰਦਰ ਵਿੱਚੋਂ ਇੱਕ ਮਧੁਰ ਸੁਰ ਨੀਵੀਂ ਤੋਂ ਉੱਚੀ ਉੱਠਦੀ ਗਈ। ਓਹ! ਆਹ! ਸੁਲਤਾਨ ਦੇ ਕੰਨ ਥਰਕਾ ਕੇ ਖੜ੍ਹੇ ਹੋ ਗਏ। ਉਸ ਦੇ ਚਿਹਰੇ ਉੱਤੇ ਊਸ਼ਾ ਚੜ੍ਹਨੀ ਸ਼ੁਰੂ ਹੋ ਗਈ। ਉਹ ਥਾਵੇਂ ਸਤਮ ਹੋ ਗਿਆ। ਲੱਗਾ, ਓਮ ਦੀ ਲੰਬੀ ਸੁਰ ਨਰਮਦਾ ਦੀ ਗਹਿਰਾਈ ਗਾਹ ਕੇ ਚੁਫੇਰੇ ਸਰਸਾਰੀ ਬਣ ਗਈ ਹੈ। ਸਮੇਂ ਸਜਦੇ ਵਿੱਚ ਡਿੱਗ ਪਿਆ ਜਾਪਿਆ। ਵਾਹ ਮੇਰੇ ਸਾਈਆ, ਕਿਆ ਮਿੱਠੀ ਸੁਰ ਦੀ ਦੌਲਤ ਖ਼ੁਦਾ ਨੇ ਬਖ਼ਸ਼ੀ ਹੈ। ਦਾਨਾ ਦੇ ਅੰਦਰਲਾ ਵਜਦ ਜਾਗ ਪਿਆ। ਹਾਂ, ਬਹੁਤ ਖ਼ੂਬ, ਤੂੰ ਠੀਕ ਆਖਦਾ ਸੀ, ਇਹ ਸਰਸਵਤੀ ਦੀ ਅਵਤਾਰ ਹੈ। ਆਵਾਜ਼ ਦੀ ਲੋਅ ਵਾਹ-ਵਾਹ! ਇਸ ਦੇ ਓਅਮ ਅਲਾਪ ਨੇ ਸਾਰੀ ਕਾਇਨਾਤ ਨੂੰ ਕਲੇਵੇਂ ਵਿੱਚ ਲੈ ਲਿਆ। ਉਹ ਸਿੱਧਾ ਖਲੋਤਾ ਪ੍ਰਣਾਮ ਵਿੱਚ ਝੁਕ ਗਿਆ। ਹਿੱਕ ਉਭਾਰਦਿਆਂ ਉਸ ਦੇ ਮਨ ਲਾਲਸਾ ਜਾਗੀ। ਨਰਮਦਾ ਦਾ ਇਹ ਮੋਤੀ ਮਾਂਡੂ ਦਾ ਸ਼ਿੰਗਾਰ ਕਿਉਂ ਨਹੀਂ ਹੋ ਸਕਦਾ? ਜ਼ਬਰਦਸਤੀ? ਨਹੀਂ, ਕਦੇ ਨਹੀਂ। ਮੈਂ ਅਜਿਹਾ ਗੁਨਾਹ ਨਹੀਂ ਸੋਚਾਂਗਾ। ਸ਼ਰਧਾ ਹੁਕਮ ਨਹੀਂ ਚਾੜ੍ਹ ਸਕਦੀ। ਕੋਈ ਸਰਲ ਵਿਧੀ। ਕੁਝ ਵੀ ਹੋਵੇ, ਇਹ ਅਣਮੋਲ ਮੋਤੀ ਮੈਂ ਆਪਣੀ ਮਾਲਾ ਦਾ ਸ਼ਿੰਗਾਰ ਜ਼ਰੂਰ ਬਣਾਵਾਂਗਾ। ਮੇਰੀ ਬੇਨਤੀ ਸੁਣੋ ਭਗਵਾਨ। ਮਧੁਰ ਸੁਰ ਅਨੰਦ ਵਰਖਾ ਬਣ ਕੇ ਛੈਬਰ ਹੋ ਗਈ। ਬੀਨਾਂ ਅਤੇ ਕੈਸੀਆਂ ਦਾ ਸੁਰਤਾਲ ਜਾਦੂ ਬਣ ਕੇ ਉਮੜ ਪਿਆ, ਜਿਵੇਂ ਪਿਆਸੀ ਧਰਤੀ ਉੱਤੇ ਬੱਦਲਾਂ ਦੀ ਘਣਘੋਰ ਵਰ੍ਹ ਪਈ ਹੋਵੇ। ਸੁਲਤਾਨ ਦੀ ਪੰਘਰੀ ਹਾਲਤ ਨੂੰ ਹਾਲ ਪੈ ਗਿਆ ਸੀ। ਉਹ ਪੈਰ-ਪੈਰ ਨਰਮਦਾ ਦੇ ਵਿਸਮਾਦ ਵਿੱਚ ਉਤਰਦਾ ਜਾ ਰਿਹਾ ਸੀ। ਦਾਨਾ ਭਾਈ, ਇਹ ਨਦੀ ਨਹੀਂ, ਰਾਗ ਦਾ ਵਿਸ਼ਾਲ ਸਾਗਰ ਹੈ। ਇਹਦੀਆਂ ਸੁਰ ਲਹਿਰਾਂ ਕਿਨਾਰਾ ਪਰਾਹ ਵਗਾਹ ਮਾਰਿਆ ਹੈ। ਮੈਂ ਕਿੰਨਾ ਵੱਡਾ ਪਹਾੜ ਕਿਉਂ ਨਾ ਹੋ ਜਾਵਾਂ, ਪਰ ਰੂਪਮਤੀ ਹੀਰੇ ਜਿੰਨੀ ਕੀਮਤੀ ਤਾਂ ਨਹੀਂ ਹੋ ਸਕਦਾ। ਹਾਏ, ਹੀਰਾ ਬਾਈ ਇਸ ਸੁੱਚੇ ਮੋਤੀ ਅੱਗੇ ਘੋਗਾ ਹੀ ਹੈ। ਉਹਨੂੰ ਕਿਵੇਂ ਪਾਵਾਂ? ਉਹਦੀ ਖ਼ਵਾਹਿਸ਼ ਹੋਰ-ਹੋਰ ਪ੍ਰਚੰਡ ਹੋ ਗਈ। ਰੂਪਮਤੀ, ਤੇਰੇ ਬਿਨਾਂ ਅਧੂਰਾ ਹਾਂ, ਖਾਲੀ-ਖਾਲੀ। ਤੂੰ ਮੇਰੀ ਮੰਜ਼ਿਲ ਐਂ, ਪਰ ਵਿਚਕਾਰਲੀ ਵਾਟ ਕਿਵੇਂ ਤੈਅ ਕਰਾਂ?
ਵੱਖੀ ਬੰਨਿਓਂ ਖੜਾਵਾਂ ਦੀ ਆਵਾਜ਼ ਨੇ ਸੁਰ ਲਗਨ ਨੂੰ ਤੋੜ ਦਿੱਤਾ। ਦਾਨਾ ਸੁਲਤਾਨ ਨੂੰ ਕਹਿ ਗਿਆ, "ਗੁਰੂਦੇਵ।" "ਸਵਾਮੀ ਜੀ, ਨਮਸਕਾਰ, ਨਮਸਕਾਰ।" ਉਹ ਚੋਰਾਂ ਵਾਂਗ ਫੜੇ ਜਾ ਚੁੱਕੇ ਸੀ। ਖਿਸਕਣ ਜਾਂ ਲੁਕਣ ਦੀ ਹਾਲਤ ਵਿੱਚ ਨਹੀਂ ਰਹੇ ਸਨ। ਸੁਲਤਾਨ ਦਾ ਦਿਲ ਕਿੰਨਾ ਕੁਝ ਹੀ ਮਹਿਸੂਸ ਕਰਦਾ ਧੜਕਣ ਲੱਗ ਪਿਆ। ਚੋਰੀ ਫੜੀ ਜਾਣ ਉੱਤੇ ਉਹ ਛੋਟਾ ਹੋ ਗਿਆ ਸੀ, ਜਿਹੜਾ ਉਸ ਦੀ ਸੁਲਤਾਨੀ ਨੂੰ ਵਾਰਾ ਨਹੀਂ ਖਾਂਦਾ ਸੀ। ਸਵਾਮੀ ਦੀ ਤਿੱਖੀ ਬੁੱਧ ਨਜ਼ਰ ਨੇ ਸੁਲਤਾਨ ਨੂੰ ਪਹਿਚਾਣ ਲਿਆ। "ਸੁਲਤਾਨ ਬਾਜ਼ ਬਹਾਦਰ।" "ਹਾਂ ਸਵਾਮੀ ਮਹਾਰਾਜ।" ਸੁਲਤਾਨ ਨੇ ਹੱਥ ਜੋੜਦਿਆਂ ਆਪਾ ਮਹਾਤਮਾ ਅੱਗੇ ਨਿਵਾ ਦਿੱਤਾ। "ਵਾਹ ਬਲਿਹਾਰੀ! ਰੂਪਮਤੀ ਦੀ ਆਹ ਮਿੱਠੀ ਸੁਰ ਮੈਨੂੰ ਤੁਹਾਡੇ ਚਰਨਾਂ ਤੱਕ ਖਿੱਚ ਲਿਆਈ। ਚੋਰੀ ਦੇ ਸਰੋਤ ਲਈ ਖਿਮਾ ਕਰਨਾ। ਮੇਰਾ ਜ਼ਾਹਰਾਂ ਆਉਣ ਨਾਲ ਕੋਈ ਗੜਬੜ ਜਾਂ ਭੁਲੇਖੇ ਵੀ ਉੱਠ ਸਕਦਾ ਸੀ। ਹੁਣ ਤੁਹਾਡੇ ਕੋਲੋਂ ਲੁਕੋ ਨਹੀਂ।" ਉਸ ਦਾ ਲੰਬਾ ਸਾਹ ਹੁੰਗਾਰ ਪਿਆ। "ਮਹਾਂਬਲੀ ਸੁਲਤਾਨ, ਮੈਂ ਆਪ ਦੀ ਭਾਵਨਾ ਪਾ ਲਈ। ਆਓ, ਛੱਤ ਹੇਠਾਂ ਬੈਠ ਕੇ ਆਨੰਦ ਮਾਣੋ।" ਸੁਲਤਾਨ ਦੀ ਆਸ ਦੇ ਉਲਟ ਗੁਰੂਦੇਵ ਮਿਹਰਬਾਨ ਹੋ ਕੇ ਮਿਲੇ। "ਜੀ, ਅਸੀਂ ਮੁਸਲਮਾਨ ਹਾਂ। ਮੰਦਰ ਭਿੱਟ ਹੋ ਜਾਵੇਗਾ।" ਦਾਨਾ ਨੇ ਧਾਰਮਿਕ ਝਿਜਕ ਵਿਖਾਈ। "ਭਗਵਾਨ ਤੇ ਇਨਸਾਨ ਦੀ ਇੱਕ ਜਾਤ ਹੈ। ਧਰਮਾਂ ਦੇ ਭੁਲੇਖੇ, ਪਰਦੇ ਬਹੁਤੇ ਹਨ। ਭਗਵਾਨ ਹਰ ਭਗਤ ਨੂੰ ਸੂਰਜ ਦੀ ਪ੍ਰਤਾਪੀ ਨਜ਼ਰ ਨਾਲ ਵੇਖਦਾ ਹੈ। ਸਾਰੀਆਂ ਸ਼ੰਕਾਵਾਂ ਨਿਵਰਤ ਕਰਕੇ ਆਓ ਅਤੇ ਭਗਵਾਨ ਦੀ ਭਗਤੀ ਵਿੱਚ ਲੀਨ ਹੋ ਜਾਓ।" ਸਵਾਮੀ ਦੇ ਹੱਥਾਂ ਉਹਨਾਂ ਨੂੰ ਇਸ਼ਾਰਾ ਦਿੱਤਾ। ਸੁਲਤਾਨ ਨੇ ਅੱਗਾ-ਪਿੱਛਾ ਵੇਖਿਆ, ਪੜਤਾਲਿਆ, ਪਰ ਸ਼ਰਧਾ ਵਿਸ਼ਵਾਸ ਨੂੰ ਮੰਦਰ ਦੇ ਬੂਹੇ ਅੱਗੇ ਬੈਠਦਾ ਕਰ ਗਿਆ। ਦਾਨਾ ਚੇਤੰਨ ਹੋ ਕੇ ਮੰਦਰ ਦੇ ਆਲੇ-ਦੁਆਲੇ ਦੀ ਦੇਖ-ਰੇਖ ਕਰਦਾ ਰਿਹਾ। ਉਹ ਰੂਪਮਤੀ ਦੀ ਮਧੁਰਤਾ ਵਿੱਚ ਸਰਸ਼ਾਰ ਸੀ, ਪਰ ਮਾਲਕ ਦੀ ਵਫ਼ਾਦਾਰੀ ਵਿੱਚ ਹੁਸ਼ਿਆਰ ਰਹਿਣਾ ਵੀ ਆਪਣਾ ਫ਼ਰਜ਼ ਤੇ ਧਰਮ ਸਮਝਦਾ ਸੀ। ਮੈਂ ਦੁਖਾਰਨ ਦੁਆਰੇ ਆਈ, ਤੇਰੇ ਬਿਨਾਂ ਮੇਰਾ ਕੌਣ ਸਹਾਈ। ਮੰਝਧਾਰ ਵਿੱਚ ਗੋਤੇ ਖਾਵਾਂ, ਬੇੜਾ ਪਾਰ ਕਰੋ ਮਿਹਰਬਾਨ। ਮੇਰੀ ਬੇਨਤੀ ਸੁਣੋ ਭਗਵਾਨ, ਸੁਣੋ ਭਗਵਾਨ, ਮੇਰੇ ਭਗਵਾਨ। ਸਵਾਮੀ ਜੀ, ਇੰਨੀ ਮਿੱਠੀ ਕਰਾਮਾਤ ਮੈਂ ਜ਼ਿੰਦਗੀ ਵਿੱਚ ਪਹਿਲੀ ਵਾਰ ਸੁਣੀ ਤੇ ਮਾਣੀ ਏ। ਮੇਰੇ ਲਾਇਕ ਕੋਈ ਸੇਵਾ? ਨਹੀਂ, ਕੁਝ ਨਹੀਂ। ਵਿਚਾਰੀ ਨਿਆਸਰੀ ਹੈ, ਬਾਲ ਵਿਧਵਾ। ਇਸ ਨੂੰ ਤਾਂ ਕੇਵਲ ਭਗਵਾਨ ਦਾ ਹੀ ਆਸਰਾ ਹੈ। ਰਾਜ ਛੋਟਾ ਹੈ, ਖੋਹਣ ਖਿੰਝਣ ਵਾਲੇ ਬਹੁਤੇ। ਮਹਾਤਮਾ ਨੇ ਲਾਚਾਰੀ ਵਿੱਚ ਸਿਰ ਫੇਰ ਦਿੱਤਾ। ਕੋਈ ਤੰਗੀ ਦਿੰਦਾ ਹੈ ਤਾਂ ਦੱਸੋ? ਸੁਲਤਾਨ ਪੂਰੇ ਦਿਲ ਨਾਲ ਪੁੱਛ ਗਿਆ। ਉੱਧਰ ਰੂਪਮਤੀ ਨੇ ਆਪਣੀ ਪ੍ਰਾਰਥਨਾ ਸਮਾਪਤ ਕਰ ਦਿੱਤੀ ਸੀ। ਇੱਕ ਸ਼ਰਧਾਲੂ ਨੇ ਟੱਲ ਨੂੰ ਠੋਲਾ ਮਾਰਿਆ ਅਤੇ ਟੱਲੀ ਖੜਕਾਂਦਿਆਂ ਭਗਵਾਨ ਦੀ ਮੂਰਤੀ ਦੀ ਪਰਿਕਰਮਾ ਪਾਈ। ਰੂਪਮਤੀ ਹੈਰਾਨ ਸੀ, ਗੁਰੂਦੇਵ ਅੰਦਰ ਕਿਉਂ ਨਹੀਂ ਆਏ? ਉਹ ਬਾਹਰ ਇੱਕ ਓਪਰੇ ਬੰਦੇ ਨਾਲ ਗੱਲੀਂ ਜੁਟੇ ਹੋਏ ਸਨ। ਗੁਰੂਦੇਵ, ਤੁਸਾਂ ਦਰਸ਼ਨ ਨਹੀਂ ਦਿੱਤੇ। ਬੇਟੀ, ਇਹ ਹਨ ਮਾਂਡੂ ਦੇ ਸੁਲਤਾਨ ਬਾਜ਼ ਬਹਾਦਰ। ਤੇਰੀ ਕਲਾ ਸੁਰ ਦੇ ਖਿੱਚੇ ਆ ਗਏ। ਮੈਨੂੰ ਬੜੇ ਦਿਆਲੂ ਲੱਗੇ। ਕੋਮਲ ਕਲਾ ਨੂੰ ਮੋਹ ਕਰਨ ਵਾਲਾ ਪੱਥਰ ਚਿੱਤ ਨਹੀਂ ਹੋ ਸਕਦਾ। ਮਹਾਤਮਾ ਸੁਲਤਾਨ ਦੀ ਵਧਾ-ਚੜ੍ਹਾ ਕੇ ਸਿਫ਼ਤ ਕਰ ਗਏ। ਦੇਵੀ, ਤੇਰੀ ਕਲਾ ਨੂੰ ਹਜ਼ਾਰ ਪ੍ਰਣਾਮ, ਸਦਾ ਪ੍ਰਣਾਮ।
ਸੁਲਤਾਨ ਦਾ ਸਿਰ ਰੂਪਾਂ ਅੱਗੇ ਝੁਕਿਆ ਹੋਇਆ ਸੀ। ਇਹਦੀ ਸੁੰਦਰਤਾ ਨਿਰ ਸੋਨਾ, ਦਾਨਾ ਠੀਕ ਆਖਦਾ ਸੀ। "ਸਾਡੇ ਧੰਨ ਭਾਗ ਸੁਲਤਾਨ ਮਹਾਰਾਜ, ਤੁਸੀਂ ਮੰਦਰ ਆਏ, ਜੀ ਆਇਆਂ ਨੂੰ। ਤੁਹਾਡੀ ਕੀ ਖਾਤਰ ਕਰੀਏ?" ਕੁੜੀ ਹੱਥ ਜੋੜੀ ਗੁਲਾਬ ਦੇ ਤਾਜ਼ਾ ਫੁੱਲ ਵਾਂਗ ਮਹਿਕ ਵੰਡ ਰਹੀ ਸੀ। "ਤੁਹਾਡਾ ਬਹੁਤ ਧੰਨਵਾਦ।" "ਕੁਝ ਵੀ ਨਹੀਂ ਚਾਹੀਦਾ। ਤੁਹਾਡੇ ਅਲਾਪ ਦੇ ਸਦਕੇ ਜਾਣ ਨੂੰ ਜੀਅ ਕਰਦਾ ਏ। ਸੱਚਮੁੱਚ ਮੈਂ ਅਜਿਹਾ ਗਾਣ ਜ਼ਿੰਦਗੀ ਵਿੱਚ ਪਹਿਲੀ ਵਾਰ ਸੁਣਿਆ ਏ।" ਸਿਰ ਮਾਰਦਾ ਤੇ ਵਡਿਆਈ ਕਰਦਾ ਸੁਲਤਾਨ ਅੱਖਾਂ ਮੀਟ ਗਿਆ। "ਜੀ ਸੁਲਤਾਨ ਹਜ਼ੂਰ, ਮੈਂ ਕੀ, ਮੇਰਾ ਗਾਣ ਕੀ, ਇਹ ਤਾਂ ਸਭ ਗੁਰੂਦੇਵ ਦੀ ਕਿਰਪਾ ਦੀ ਦਾਤ ਹੈ। ਭਗਵਾਨ ਦੀ ਥੋੜ੍ਹੀ ਬਹੁਤ ਅਰਾਧਨਾ ਹੋ ਜਾਂਦੀ ਹੈ।" ਰੂਪ ਨੇ ਆਪਾ ਛੋਟਾ ਦਰਸਾਇਆ। "ਖ਼ੁਦਾ ਨੂੰ ਗਵਾਹ ਜਾਣ ਕੇ ਆਖਦਾ ਹਾਂ, ਤੁਹਾਡੀ ਕੋਈ ਮੁਸ਼ਕਲ ਹੋਵੇ, ਖ਼ਿਦਮਤ ਲਈ ਬੰਦਾ ਜੀ-ਜਾਨ ਨਾਲ ਹਾਜ਼ਰ ਹੈ, ਬਿਨਾਂ ਝਿਜਕ ਕਹੋ।" ਰੂਪ ਰਾਣੀ ਨੇ ਅੱਖਾਂ ਪੁੱਟ ਕੇ ਪੂਰੇ ਧਿਆਨ ਨਾਲ ਸੁਲਤਾਨ ਨੂੰ ਵੇਖਿਆ। ਵਾਕਈ ਗੁਰੂਦੇਵ ਦੇ ਆਖਣ ਅਨੁਸਾਰ ਦਿਆਲੂ ਭਾਵਨਾ ਵਾਲਾ ਬੰਦਾ ਹੈ। ਇਹ ਮੇਰੀ ਕੀ ਖ਼ਿਦਮਤ ਕਰ ਸਕਦਾ ਹੈ? ਪਰਤਿਆਵਾਂ? "ਜੀ ਸੁਲਤਾਨ।" "ਵੇਖੋ, ਅਸੀਂ ਦੱਖਣ ਵਾਲਿਆਂ ਨੂੰ ਪੂਰਾ ਖ਼ਰਾਜ ਦਿੰਦੇ ਹਾਂ। ਆਏ ਦਿਨ ਉਹ ਸਾਨੂੰ ਤੰਗ ਕਰਦੇ ਰਹਿੰਦੇ ਐ, ਲੁੱਟ-ਖੋਹ ਵੀ ਕਰ ਜਾਂਦੇ ਹਨ।" ਇੰਨੀ ਕਹਿ ਕੇ ਉਸ ਬਾਜ਼ ਬਹਾਦਰ ਦੇ ਆਖੇ ਵਚਨਾਂ ਨੂੰ ਝੰਜੋੜਿਆ। "ਗੁਰੂਦੇਵ, ਅੱਜ ਤੋਂ ਦੱਖਣ ਵਾਲਿਆਂ ਦਾ ਖ਼ਰਾਜ ਬੰਦ। ਮੈਂ ਮੰਡੀ ਰਿਆਸਤ ਦੀ ਰਾਖੀ ਦਾ ਬਚਨ ਦਿੰਦਾ ਹਾਂ। ਤੁਹਾਡੇ ਕੋਲੋਂ ਟਕਾ ਖ਼ਰਾਜ ਨਹੀਂ ਲਿਆ ਜਾਵੇਗਾ। ਜੇ ਦੱਖਣ ਵਾਲੇ ਚੜ੍ਹ ਕੇ ਆਉਣ, ਮੇਰੀਆਂ ਫੌਜਾਂ ਸਾਹਮਣਾ ਕਰਨਗੀਆਂ। ਤੁਹਾਡੇ ਉੱਤੇ ਉੱਕਾ ਹੀ ਕੋਈ ਬੋਝ ਨਹੀਂ ਪਵੇਗਾ। ਮੈਂ ਭਗਵਾਨ ਤੇ ਖ਼ੁਦਾ ਨੂੰ ਹਾਜ਼ਰ-ਨਾਜ਼ਰ ਜਾਣ ਕੇ ਤੁਹਾਡੀ ਰਾਖੀ ਲਈ ਹਿੱਕ ਥਾਪੜਦਾ ਹਾਂ।" ਉਹ ਕਿਮਰਾਣੀ ਦੇ ਕੰਮ ਆ ਕੇ ਉਸ ਦਾ ਦਿਲ ਜਿੱਤ ਲੈਣਾ ਚਾਹੁੰਦਾ ਸੀ। "ਜੇ ਦੱਖਣ ਵਾਲਿਆਂ ਤੋਂ ਛੁਟਕਾਰਾ ਕਰਵਾ ਦਿਓ, ਅਸੀਂ ਖ਼ਰਾਜ ਦੇਣ ਨੂੰ ਤਿਆਰ ਹਾਂ।" "ਓ ਤੁਹਾਡੀ ਬੜੀ ਮਿਹਰਬਾਨੀ।" ਉਹ ਦੱਖਣ ਵਾਲਿਆਂ ਦੇ ਆਏ ਦਿਨ ਦੀ ਗੜਬੜੀ ਤੋਂ ਸੁਰਖ਼ਰੂ ਹੋਣਾ ਚਾਹੁੰਦੀ ਸੀ। ਉਸ ਦੀ ਸਖੀ ਸੁਮਿਤਰਾ ਗਹੁ ਨਾਲ ਸਾਰੀ ਗੱਲਬਾਤ ਤਾੜ ਰਹੀ ਸੀ। "ਮੈਂ ਤੁਹਾਡੀ ਰਿਆਸਤ ਨਾਲ ਪੱਕੇ ਸੰਬੰਧ ਕਾਇਮ ਕਰਾਂਗਾ।" ਉਹ ਕਹਿਣਾ ਚਾਹੁੰਦਾ ਸੀ ਕਿ ਰੂਪਾਂ ਰਾਣੀਏ, ਤੇਰੇ ਨਾਲ ਪੱਕੇ ਸੰਬੰਧ ਕਾਇਮ ਕਰਾਂਗਾ, ਪਰ ਸੰਕੋਚ ਕਰ ਗਿਆ। ਥੋੜ੍ਹੇ ਕੀਤਿਆਂ ਹੋਸ਼ਾ ਨਹੀਂ ਪੈਣਾ ਚਾਹੀਦਾ। "ਫਿਲਹਾਲ ਮੈਂ ਆਪਣਾ ਖ਼ਬਰ-ਰਸਾਂ ਦਾਨਾ ਤੁਹਾਡੇ ਕੋਲ ਛੱਡ ਚੱਲਿਆ ਹਾਂ। ਤੁਹਾਡੇ ਦੁੱਖ-ਸੁੱਖ ਦੀ ਖ਼ਬਰ ਭੇਜਦਾ ਰਹੇਗਾ। ਆਪਣੇ ਖ਼ੁਫੀਆ ਮੈਂ ਦੱਖਣ ਵਾਲਿਆਂ ਦੀ ਫ਼ੌਜੀ ਤਾਕਤ ਜੋਹਣ ਲਈ ਵੀ ਭੇਜਾਂਗਾ। ਤੁਸੀਂ ਹਰ ਤਰ੍ਹਾਂ ਸਿਰਹਾਣੇ ਬਾਂਹ ਦੇ ਕੇ ਸੌਂ ਜਾਓ। ਤੁਹਾਡੇ ਫ਼ਿਕਰ ਹੁਣ ਮੇਰੇ ਹਨ।" ਉਹ ਪੂਰਨ ਤਸੱਲੀ ਦੇ ਕੇ ਕੁੜੀ ਨੂੰ ਖੁਸ਼ ਕਰ ਲੈਣਾ ਚਾਹੁੰਦਾ ਸੀ। "ਪਰ ਤੁਹਾਡੇ ਕੋਲੋਂ ਇਜਾਜ਼ਤ ਚਾਹਾਂਗਾ।" ਭਰੋਸਾ ਹੋਣ ਦੇ ਬਾਵਜੂਦ ਉਹ ਖਿਣਕ ਖ਼ਤਰਾ ਅਨੁਭਵ ਕਰਦਾ ਸੀ। "ਨਹੀਂ, ਇਉਂ ਅਸੀਂ ਤੁਹਾਨੂੰ ਕੁਝ ਖੁਆਏ-ਪਿਆਏ ਬਿਨਾਂ ਕਿਵੇਂ ਜਾਣ ਦੇਈਏ?" ਗੁਰੂਦੇਵ ਅੱਗਾ ਵਲ ਖਲੋਤੇ। "ਜੇ ਸਾਡੇ ਸੰਬੰਧ ਇਸ ਤਰ੍ਹਾਂ ਗੂੜ੍ਹੇ ਹੋ ਗਏ, ਖਾਣ-ਪੀਣ ਦੇ ਹਜ਼ਾਰ ਮੌਕੇ ਆ ਸਕਦੇ ਹਨ। ਹੁਣ ਤਾਂ ਜਾਵਾਂਗਾ।" "ਗੁਰੂਦੇਵ ਪ੍ਰਣਾਮ।" "ਰੂਪਮਤੀ ਜੀ, ਨਮਸਕਾਰ। ਤੁਹਾਡੇ ਇਲਾਹੀ ਰਾਗ ਦੇ ਸਦਕੇ।" ਸਾਰਿਆਂ ਆਦਰ-ਸਤਿਕਾਰ ਨਾਲ ਹੱਥ ਜੋੜ ਦਿੱਤੇ। ਦਾਨਾ ਭਾਈ ਖ਼ਬਰਦਾਰੀ ਨਾਲ ਜ਼ਿੰਮੇਵਾਰੀ ਸੰਭਾਲਣੀ ਏ। ਦੱਖਣ ਵਾਲਿਆਂ ਨਾਲ ਹਰ ਹਾਲਤ ਵਿੱਚ ਜੰਗ ਲੜਨੀ ਪਵੇਗੀ। ਪਹਿਲ ਸਾਡੇ ਹੱਥ ਰਹਿਣੀ ਚਾਹੀਦੀ ਏ।" ਸੁਲਤਾਨ ਨੇ ਆਪਣੇ ਬੰਦੇ ਨੂੰ ਹਦਾਇਤਾਂ ਦਿੱਤੀਆਂ। "ਅੱਛਾ ਬਈ, ਖ਼ੁਦਾ ਸਭ ਦੀ ਖ਼ੈਰ-ਖ਼ੈਰੀਅਤ ਰੱਖੇ।" ਇੰਨੀ ਕਹਿ ਕੇ ਉਹ ਘੋੜਿਆਂ ਵੱਲ ਤੁਰ ਪਿਆ। ਦਾਨਾ ਉਸ ਦੇ ਅੱਗੇ-ਅੱਗੇ ਚੱਲ ਰਿਹਾ ਸੀ। ਰਾਗ ਨੇ ਹੀ ਨਹੀਂ, ਸੁਲਤਾਨ ਨੂੰ ਰੂਪਮਤੀ ਦੇ ਰੂਪ ਨੇ ਵੀ ਮੋਹ ਲਿਆ ਸੀ, ਪਰ ਨਵੀਂ ਥਾਂ ਕਾਰਨ ਉਹ ਖ਼ਤਰਿਆਂ ਨੂੰ ਅਣਗੌਲੇ ਨਹੀਂ ਕਰ ਸਕਦਾ ਸੀ। "ਦਾਨਿਆ, ਤੇਰੀ ਰੂਪਾਂ ਨੇ ਤਾਂ ਮੈਨੂੰ ਮਾਰ ਸੁੱਟਿਆ ਏ।" "ਹਜ਼ੂਰ, ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਹਾਂ, ਉਹ ਬਿਨਾਂ ਹਥਿਆਰੋਂ ਕਤਲ ਕਰਦੀ ਏ। ਅਸਾਂ ਰੂਪਾਂ ਦਾ ਹੀ ਦਿਲ ਨਹੀਂ ਜਿੱਤਣਾ, ਇੱਕ ਦਿਨ ਉਸ ਦੀ ਰਿਆਸਤ ਵੀ ਆਪਣੀ ਹੋ ਜਾਵੇਗੀ, ਲੜ ਕੇ ਨਹੀਂ, ਹਮਦਰਦੀ ਵਾਲੀ ਕੁਰਬਾਨੀ ਦੇ ਕੇ।" ਸਰਕਾਰ ਨੇ ਠੀਕ ਫ਼ਰਮਾਇਆ ਤੇ ਦੂਰ ਦੀ ਵੀ ਸੋਚੀ, ਇੱਕ ਤੀਰ, ਦੋ ਨਿਸ਼ਾਨੇ। ਉਹ ਸਮਝਦਾ ਸੀ, ਇਹ ਮਾਰ ਮੈਂ ਮਰ ਕੇ ਦੇ ਰਿਹਾ ਹਾਂ। ਮੇਰੀ ਵੀ ਹੌਸਲਾ-ਅਫ਼ਜ਼ਾਈ ਹੋਵੇਗੀ। ਸੁਲਤਾਨ ਦਾਨੇ ਨੂੰ ਸ਼ਾਬਾਸ਼ੇ ਵਾਲੀ ਥਾਪੀ ਦੇ ਕੇ ਘੋੜੇ ਉੱਤੇ ਸਵਾਰ ਹੋ ਗਿਆ। ਧੰਨਵਾਦ ਜੀ।